ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਵੱਡਾ ਘਰ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਜਰੂਰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੇ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਪਸ਼ੂ ਸੇਲ ਕਰਨਾ ਹੋਵੇ ਜਾਂ ਇਹਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਅਠਾਨਵੇਂ ਸੱਤ ਸੌ ਤਿਰਾਸੀ ਤਿਰਾਨਵੇਂ ਚਾਰ ਅਠਾਸੀ ਆ। ਤਸੱਲੀ ਪਰਖ ਤੁਸੀਂ ਆਏ ਕਰਨੀ ਹੈ, ਤੁਸੀਂ ਪੈਸੇ ਲਾਉਣੇ ਆਗੇ, ਮੇਰਾ ਕੰਮ ਤਾਂ ਤੁਹਾਨੂੰ ਪਸ਼ੂ ਦਿਖਾਉਣ ਦਾ ਵਾ। ਕਰਦੇ ਆ ਬਾਈ ਨਾਲ ਗੱਲਬਾਤ, ਲੈਂਦੇ ਆ ਪ੍ਰਪਜਨ ਕਰੇ ਇਸ ਵੈੜ ਬਾਰੇ। ਹਾਂਜੀ ਵੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਦੱਸ ਦੀ ਬਾਈ।
ਬਾਈ ਮੇਰਾ ਨਾਮ ਗਗਨ ਆ ਜੀ।
ਠੀਕ ਹੈ ਜੀ। ਤੇ ਬਾਈ ਇੱਕ ਵੈੜ ਵਿਕਾਊ ਅੱਜ?
ਹਾਂਜੀ ਬਾਈ, ਆ ਵੈੜ ਵਿਕਾਊ ਆਪਣੀ।
ਠੀਕ ਹੈ ਜੀ। ਕਿਹੜਾ?
ਪੂਰੀ ਠੰਡੀ ਸੀਲ ਆ, ਗਾਰੰਟੀ ਆ।
ਠੀਕ ਹੈ ਜੀ। ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ ਸੂਣੀ ਆ ਬਾਈ, ਤੇ ਦਿਨ ਲੈ ਜੂਗੀ ਹਜੇ ਸੱਤ ਅੱਠ।
ਠੀਕ ਹੈ ਜੀ। ਠੀਕ ਹੈ ਜੀ।
ਹਾਂ,
ਤੇ ਦੁੱਧ ਦਾ ਰਿਕਾਰਡ ਪਿਛਲਾ?
ਦੁੱਧ ਪਿਛਲੇ ਸੂਆ ਬਾਈ ਇਹਨੂੰ ਦਿੱਤਾ ਪੰਦਰਾਂ ਕਿਲੋ, ਐਤਕੀ ਇਹਨਾਂ ਕੋਲ ਵੱਧ ਸੇਵਾ ਵਾਲਾ ਤਾਂ ਵੱਧ ਚੱਲੂਗਾ।
ਠੀਕ ਹੈ ਜੀ। ਠੀਕ ਆ, ਨਹੀਂ ਪੰਦਰਾਂ ਦੇ ਹੀ ਦੇਊਗੀ।
ਹਾਂ,
ਠੀਕ ਆ, ਤੋਰੀ ਮਾੜੀ ਜੀ। ਲਓ ਜੀ ਦੋਸਤੋ, ਕੱਦ ਕਾਠ ਚੰਗਾ ਵਾ, ਜਰਸੀ ਬਰੀਡ ਚ ਪੈਂਦੀ, ਠੰਡੀ ਸੀਲ ਬਾਈ ਕਹਿੰਦਾ ਬਹੁਤ ਆ ਗਈ, ਥਣ ਬਹੁਤ ਚੰਗਾ ਲੱਗਿਆ ਹੋਇਆ ਵਾ। ਦਿਨ ਲੈਂਦੀ ਹਫਤਾ ਆ। ਜਿਹੜੀ ਵਾਲ ਢਿੱਲਾ ਦੇਖ ਰਹੇ ਹੋ, ਸਾਰੀਆਂ ਕੱਢ ਕੇ ਇਹਨੇ ਫੇਰ ਸੂਣਾ ਵਾ। ਫਿਟਿੰਗ ਵਾਲਾ ਹਵਾਨਾ ਵਾ, ਚਾਰ ਹੀ ਥਣ ਆ, ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ ਗੀ। ਸੋਹਣਾ ਮੋਟਾ ਮੋਟਾ ਹੱਥੀ ਚੁਆਈ ਵਾਲਾ ਥਣ ਆ, ਥਣ ਬਹੁਤ ਸੋਹਣਾ ਵੈੜ ਦਾ। ਹਫਤੇ ਦੀ ਕੱਚੀ ਆ ਕਿ ਦੁੱਧ ਪੈਂਦਾ ਪੰਦਰਾਂ ਕਿਲੋ ਤਾਂ ਪਹਿਲੇ ਸੂਏ, ਹੁਣ ਤਾਂ ਪੰਦਰਾਂ ਕਿਲੋ ਬਾਈ ਕਹਿੰਦਾ ਆਪਾਂ ਕਹਿ ਕੇ ਦੇਣੀ ਹੈਗੀ, ਕੋਈ ਵੱਧ ਨਹੀਂ ਕਹਿਣਾ, ਸੇਵਨ ਵੱਧ ਲੈ ਲਵੇ ਤੇ ਭਲਾ ਅਗਲਾ ਘੱਟ ਲੈ ਲਵੇ। ਹੱਥੀ ਚਵਾਈ ਵਾਲਾ ਸੋਹਣਾ ਮੁੱਠੀ ਵਾਲਾ ਥਣ ਆ। ਮੁੱਲ ਫਿਰ ਇਹਦਾ ਬਾਈ ਜਮਾਂ ਦੇਣ ਲੈਣ ਵਾਲਾ,
ਦੇ ਲੈਣਾ ਬਾਈ ਮੁੱਲ ਸੈਂਤੀ ਹਜ਼ਾਰ, ਸੈਂਤੀ ਹਜ਼ਾਰ ਤੇ ਮਾਨ ਤੂੰ ਕਰਦਾ ਕੋਈ ਗੱਲ ਨਹੀਂ।
ਵਿੱਚੋਂ ਕੋਈ ਛੋਟ ਛਿੱਪ? ਠੀਕ ਆ, ਉਹ ਠੰਡੀ ਸੀਲ ਆ ਜਮਾਂ।
ਸੀਲ ਠੰਡੀ ਸੀਲ ਬਹੁਤ ਆ ਬਾਈ,
ਅੱਲੇ ਵੇਖ ਵਾਲ ਢਿੱਲਾ ਕੱਢ ਕੇ ਸੋਹਣਾ ਆਹ ਵਾਲ ਢਿੱਲਾ ਸਾਰੀਆਂ ਪਈਆਂ ਨੇ, ਖੱਸ ਕੇ ਸੂਣਾ ਇਹਨੇ ਜਮਾਂ।
ਬਹੁਤ ਲੈ ਢਿੱਲ ਬਾਈ, ਵਧੀਆ ਲੈ।
ਆ ਸਾਰੀਆਂ ਕੱਢ ਕੇ ਠੰਡੀ ਸੀਲ ਤੇ ਵੇਖ ਹੀ ਲਈ ਹੈਗੀ ਬਾਈ। ਲੇਵਰਾ ਥਲਾਈ ਦਾ ਟੌਰ ਨਾ ਨਹੀਂ ਪਾ ਕੇ ਖੜੀ ਹੈਗੀ। ਜਿਹਦੇ ਪਸੰਦ ਆ ਜੇ ਬਾਈ ਨਾਲ ਗੱਲ ਕਰ, ਜਮਾਂ ਜਾਇਜ਼ ਮੁੱਲ ਆ। ਵੱਛੀਆਂ ਤੀਹ ਤੀਹ ਹਜ਼ਾਰ ਦੀਆਂ ਵੱਛੀਆਂ ਵਿਕੀ ਜਾਂਦੀਆਂ, ਦੁੱਧ ਚਿੱਟਾ ਮੱਝਾਂ ਵਰਗਾ, ਫੈਟ ਫੂਡ ਚੰਗੀ ਆ ਜਾਊਗੀ, ਸੈਲ ਸਦੋ ਤੇ ਨਜ਼ਾਰੇ। ਮੁੱਲ ਜਮਾਂ ਜਾਇਜ਼ ਸੈਂਤੀ ਹਜ਼ਾਰ, ਵਿੱਚੋਂ ਕੀ ਮਾਣ ਤਾਣ ਹੋ ਜਾਊਗਾ। ਧੰਨਵਾਦ ਜੀ।